ਕੱਲੀ ਲੱਗੀ ਪਈ ਐ ਮਿੱਟੀ ਲਾਉਣ। ਗੇੜਾ ਮਾਰਦੀ ਆ ਇਹਨਾਂ ਦੇ ਵੀ, ਦੇਖਦੀ ਆ ਜਾ ਕੇ। ਆ ਰੱਖਿਆ ਮੈਂ ਪਹਿਲਾਂ।
ਮੈਨੂੰ ਹੀ ਜਾਣਾ ਪੈਣਾ, ਜਾ ਕੇ ਆਈਏ ਚਾਚੇ ਕਨੀ। ਆਹ ਤਾਂ ਭਾਬੀ ਤੁਰੀ ਆਉਂਦੀ ਹੈ। ਸਤਿ ਸ੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਹੋਰ ਕਿੱਦਾਂ, ਠੀਕ ਹੋ?
ਵਧੀਆ, ਵਧੀਆ।
ਆਹ ਲਿਫਾਫਾ ਚੱਕਿਆ ਜੀ, ਕੀ ਲੈ ਕੇ ਆਏ?
ਇਹ ਤਾਂ ਨਾ ਮੰਮੀ ਨਾ ਰੋਟੀ ਨਹੀਂ ਖਾਂਦੀ ਵਿਚਾਰੀ।
ਅੱਛਾ।
ਬਿਮਾਰ ਜਿਹੀ ਹੋ ਰਹੀ ਸੀ, ਕਹਿੰਦੀ ਜਾਂ ਤਾਂ ਮੈਨੂੰ ਬਿਸਕਿਟ ਲਿਆ ਦੇ ਜਾਂ ਕੋਈ ਫਰੂਟ ਲਿਆ ਦੇ। ਫਿਰ ਆਹ ਹੋਰ?
ਨਹੀਂ, ਇਹ ਫਰੂਟ ਵਧੀਆ ਕਰਿਆ ਤੁਸੀਂ ਲਿਆਂਦੇ। ਮੈਂ ਵੀ ਮੰਮੀ 2 ਦਿਨ ਹੋ ਗਏ ਆਏ ਨਹੀਂ ਸੀ।
ਅੱਛਾ।
ਉਹ ਚੁੱਲ੍ਹੇ ਤੇ ਥੋੜੀ ਜਿਹੀ ਮਿੱਟੀ ਲਾਉਣ ਵਾਲੀ ਪਈ ਸੀ। ਮੈਂ ਕਿਹਾ ਚੱਲ ਜਾ ਆਵਾਂ ਚਾਚੇ ਕਨੀ, ਮਿੱਟੀ ਚੱਕ ਲਿਆਵਾਂ। ਹੋਰ ਜਾਇਓ ਤੁਸੀਂ, ਬਹਿ ਜਾਓ, ਯਾਦ ਕਰਦੇ ਸੀ ਤੁਹਾਨੂੰ।
ਹਾਂ, ਕੋਈ ਨਹੀਂ। ਕੱਲੀ ਲੱਗੀ ਪਈ ਐ ਮਿੱਟੀ ਲਾਉਣ। ਗੇੜਾ ਮਾਰਦੀ ਆ ਇਹਨਾਂ ਦੇ ਵੀ, ਦੇਖਦੀ ਆ ਜਾ ਕੇ। ਆ ਰੱਖਿਆ ਮੈਂ ਪਹਿਲਾਂ।
ਆਹ ਚੁੱਲ੍ਹਾ ਵੀ ਟੁੱਟਿਆ ਪਿਆ ਹੈ ਨਾ, ਮਿੱਟੀ ਲਿਆਵਾਂ ਪਹਿਲਾਂ, ਮਿੱਟੀ ਕੋਈ ਲਾਵਾਂ, ਨਹੀਂ ਤਾਂ ਹੋਰ ਵਧ ਜੂ ਇਹ। ਸਾਰੇ ਦਾ ਕੰਮ ਹੋ ਸਤਿ ਸ਼੍ਰੀ ਅਕਾਲ ਸੀਮਾ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਚਾਚੀ। ਵਧੀਆ, ਕੀ ਕਰੀ ਜਾਂਦੇ ਹੋ?
ਆਹ ਚੁੱਲ੍ਹਾ ਟੁੱਟਿਆ ਪਿਆ, ਹੁਣ ਸੋਚਦੇ ਆ ਮਿੱਟੀ ਲਿਆਵਾਂ, ਉਹ ਤੇ ਲਾ ਦਿਆਂ।
ਹਾਂ, ਇਹ ਤਾਂ ਸਾਰਾ ਟੁੱਟਿਆ ਪਿਆ।
ਹਾਂ, ਆਹ ਜਦੋਂ ਮਿਸਤਰੀ ਲੱਗੇ ਸੀ ਨਾ, ਹਾਂ, ਉਦੋਂ ਕੁਛ ਵੱਜਿਆ ਵੁੱਜਿਆ ਇਹਨਾਂ ਤੋਂ, ਤੇ ਉਦੋਂ ਹੁਣ ਮੈਂ ਕਿਹਾ ਇਹਦੇ ਤੇ ਲਾ ਉਹ ਕਰ ਲਾਂ, ਮਿੱਟੀ ਲਾ ਦਿਆਂ।
ਤੁਸੀਂ ਤਾਂ ਆਪ ਹੀ ਲੱਗੇ ਰਹਿੰਦੇ ਹੋ।
ਹੁਣ ਕੀ ਕਰਾਂ ਸੀਮਾ?
ਬਾਹਲਾ ਹੀ ਗੰਦ ਪਾ ਰੱਖਿਆ ਤੁਸੀਂ ਤਾਂ।
ਆਹ ਦੇਖ ਲੈ।
ਮੈਂ ਤਾਂ ਨਹੀਂ ਐ ਗੰਦ ਪਾ ਕੇ ਰੱਖਦੀ ਆਪਦੇ ਘਰ। ਮੇਰੇ ਘਰ ਜਾ ਕੇ ਦੇਖਿਆ, ਇੰਨੀ ਸਫਾਈ ਹੈ।
ਫੇਰ?
ਹੋਰ?
ਆਹ ਸਾਡੇ ਵਾਲੀ
ਤਾਂ ਬਾਹਲਾ, ਆਹ ਦੇਖੋ, ਪਾਣੀ ਭਰਿਆ ਪਿਆ।
ਸਾਡੇ ਵਾਲੀ ਨੂੰ ਕੁਛ ਸਿਖਾ ਦਿਆ ਕਰ, ਉਹਨੂੰ ਵੀ ਦੱਸ ਦਿਆ ਕਰ।
ਕੀ ਦੱਸਾਂ, ਅੱਜ ਕੱਲ੍ਹ ਸਾਰੇ ਹੀ ਸਮਝਦਾਰ ਨੇ।
ਪਤਾ ਕੀ, ਮੈਂ ਤਾਂ 2-3 ਦਿਨ ਹੋ ਗਏ ਉਹਦੇ ਪੇਕਿਆਂ ਤੋਂ ਆਈ ਆਂ।
ਅੱਛਾ।
ਉਹ ਗਈ ਵੀ ਸੀ, ਆ ਕੇ ਆਹ ਦੇਖਿਆ ਕਿੰਨਾ ਗਾਹ ਪਿਆ ਪਿਆ, ਦੇਖ ਲੈ, ਮੇਰਾ ਅੱਗੇ ਦੇਖਿਆ ਕਦੇ ਤੂੰ?
ਮੈਂ ਉਹੀ ਸੋਚ ਰਹੀ ਹਾਂ ਕਿ ਪਹਿਲਾਂ ਤਾਂ ਕਦੇ ਇਹੋ ਜਿਹਾ ਕੁਛ ਦੇਖਿਆ ਨਹੀਂ, ਅੱਜ ਤਾਂ ਤੁਸੀਂ ਜ਼ਿਆਦਾ ਹੀ ਖਲਾਰਾ ਪਾ ਰੱਖਿਆ।
ਆ ਹੁਣ ਕੱਲ੍ਹ ਆਈ ਆਂ, ਆ ਕੇ ਆਪ ਲੱਗੀ ਆਂ ਹੁਣ ਉੱਠੀ ਆਂ, ਮੈਂ ਪਹਿਲਾਂ ਤਾਂ ਮਿੱਟੀ ਦਾ ਇੰਤਜ਼ਾਮ ਕਰਾਂ, ਦੇਖਾਂ।
ਨਹੀਂ ਭਾਈ, ਮੈਂ ਤਾਂ ਨਹੀਂ ਐ ਕਰਨ ਦਿੰਦੀ ਆਪਣੀ ਸੱਸ ਨੂੰ। ਮੇਰੀ ਸੱਸ ਤਾਂ ਹੁਣ ਜਾ ਕੇ ਦੇਖ ਲਓ, ਮੰਜੇ ਤੇ ਬੈਠੀ ਹੋਊ। ਉਹ ਤਾਂ ਨਹੀਂ ਬੈੱਡ ਤੋਂ ਪੈਰ ਥੱਲੇ ਲਾਉਂਦੀ ਜੰਮੀ ਵੀ।
ਕਿਸਮਤ ਵਾਲੀ ਆ ਫਿਰ ਤਾਂ।
ਹੋਰ ਆਪਾਂ ਨਹੀਂ ਕਰਨ ਦਿੰਦੇ। ਚੱਲ ਕਰ ਲਓ ਤੁਸੀਂ ਤਾਂ, ਤੁਸੀਂ ਤਾਂ ਆਪ ਹੀ ਕਰਨਾ ਹੈ। ਕਰ।
ਕਰਨਾ ਹੀ ਪੈਣਾ, ਦੇਖਦੀ ਹਾਂ ਕੀ ਕਰਦੀ ਅੰਦਰ ਜਾ ਕੇ।
ਹਾਏ ਹਾਏ, ਬਾਹਰ ਬੱਦਲ ਹੋਏ ਪਏ ਨੇ, ਕੱਪੜੇ ਵੀ ਮੇਰੇ ਤਾਂ ਬਾਹਰ ਪਏ ਨੇ, ਅੰਦਰ ਕਰਕੇ ਆਉਣੀ ਆ।
ਕਿਰਨ।
ਹਾਂਜੀ।
ਕਿਰਨ।
ਹਾਂਜੀ ਮੰਮੀ।
ਬਾਹਰ ਜਾ ਕੇ ਦੇਖ ਚੁੱਲ੍ਹੇ ਦਾ ਕੀ ਹਾਲ ਹੈ।
ਕੀ ਹੋ ਗਿਆ?
2 ਦਿਨ ਮੈਂ ਗਈ ਆ, ਸਾਰੀ ਮਿੱਟੀ ਉਤਰੀ ਪਈ ਆ, ਉਹਦਾ ਸਾਰਾ ਢਹਿਆ ਪਿਆ। ਤੇ ਉਹਨੂੰ ਦੇਖ ਕੇ ਮਾੜੀ ਮੋਟੀ ਮਿੱਟੀ ਤਾਂ ਲਾ ਲੈਂਦੀ।
ਮੰਮੀ, ਮਿੱਟੀ ਤਾਂ ਮੈਨੂੰ ਲਾਉਣੀ ਨਹੀਂ ਆਉਂਦੀ।
ਫਿਰ ਆਉਂਦਾ ਕੀ ਆ ਤੈਨੂੰ?
ਮੰਮੀ, ਮੈਂ ਕਦੇ ਮਿੱਟੀ ਲਾਈ ਹੋਈ ਨਹੀਂ, ਚਲੋ ਚੁੱਲ੍ਹੇ ਤੇ ਮੈਂ ਤਾਂ ਕੰਮ ਹੀ ਨਹੀਂ ਕਦੇ ਕਰਿਆ।
ਸਿੱਖ ਲੈ ਫਿਰ।
ਚਲੋ ਤੁਸੀਂ ਮੈਨੂੰ ਦੱਸ ਦਿਓ, ਮੈਂ ਲਾ ਦੂੰਗੀ ਮਿੱਟੀ।
ਮੇਰੀ ਗੱਲ ਸੁਣ, ਮਿੱਟੀ ਮੰਗਾ, ਲਾਡੀ ਨੂੰ ਕਰ ਫੋਨ, ਮਿੱਟੀ ਲਾ ਉਹਦੇ ਤੇ। ਮੈਥੋਂ ਨਹੀਂ ਹੁਣ ਮੈਂ ਤੇਰੇ ਮੂਹਰੇ ਮੂਹਰੇ ਸਾਰੀ ਉਮਰ ਕਰੀ ਚੱਲਾਂ ਕੰਮ।
ਕੋਈ ਗੱਲ ਨਹੀਂ, ਉਹ ਕਹਿ ਕੇ ਤਾਂ ਗਏ ਨੇ ਮੈਂ ਮਿੱਟੀ ਲੈ ਕੇ ਆਉਣਾ ਵੀ, ਕੋਈ ਨਾ ਮੈਂ ਲਵਾ ਦਿੰਦੀ ਹਾਂ ਮਿੱਟੀ, ਜਿਵੇਂ ਤੁਸੀਂ ਮੈਨੂੰ ਦੱਸੋਗੇ ਮੈਂ ਲਾ ਦੂੰਗੀ।
ਲਾ ਉਹਨੂੰ, ਆ ਜਾ ਕੇਰਾਂ।
ਉਹ ਮੈਂ ਕੱਪੜੇ ਲਾਹ ਕੇ ਅੰਦਰ ਕਰ ਆਵਾਂ ਮਾੜੇ ਜਿਹੇ, ਬੱਦਲ ਹੋਇਆ ਪਿਆ।
ਆ ਕਰ ਆ ਫਟਾਫਟ, ਆ ਜਾ।
ਠੀਕ ਆ।
ਚਾਚੀ।
ਲੱਗਦਾ ਸੀਮਾ ਆਈ ਹੈ। ਹਾਂ ਸੀਮਾ।
ਚਾਚੀ, ਘਰੇ ਐ?
ਹਾਂ ਸੀਮਾ, ਘਰੇ ਹੀ ਆ।
ਚਾਚੀ, ਮੈਂ ਨਾ ਕੜ੍ਹੀ ਬਣਾਈ ਸੀ, ਆਹ ਕੜ੍ਹੀ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ।
ਲੈ, ਵਧੀਆ ਕੀਤਾ।
ਤੁਹਾਨੂੰ ਪਸੰਦ ਹੈ ਨਾ ਮੇਰੇ ਹੱਥ ਦੀ ਕੜ੍ਹੀ?
ਹਾਂ ਹਾਂ, ਅੱਗੇ ਇੱਕ ਵਾਰੀ ਖਾਧੀ ਹੈ, ਮੈਨੂੰ ਤਾਂ ਬਹੁਤ ਪਸੰਦ ਸੀ। ਮੈਂ ਕਿਰਨ ਨੂੰ ਕਿਹਾ, ਇਹਦੇ ਤੋਂ ਬਣੀ ਹੋਈ ਨਹੀਂ ਉਹੋ ਜਿਹੀ।
ਫੇਰ?
ਹਾਂ, ਆ ਜਾ।
ਬਸ ਚਾਚੀ, ਮੇਰੀ ਗੱਲ ਸੁਣੋ।
ਹਾਂ।
ਮੈਂ ਨਾ ਪੇਕੇ ਜਾਣਾ ਤੇ ਨਾਲ ਮੇਰੀ ਸੱਸ ਨੇ ਨਾਲ ਹੀ ਜਾਣਾ ਹੈਗਾ।
ਅੱਛਾ।
ਤੇ ਮੈਨੂੰ ਨਾ ਤੁਹਾਡਾ ਜਿੰਦਾ ਦਿਓ।
ਤੂੰ ਪੇਕੇ ਫੇਰ ਵਗ ਜੀਂ, ਆ ਜਾ ਪਹਿਲਾਂ। ਤੂੰ ਉਦਣ ਵੀ ਐਈਂ ਮੁੜ ਗਈ, ਚਾਹ ਪੀਨੇ ਆ ਘੁੱਟ ਘੁੱਟ, ਬੈਠ, ਆ ਜਾ ਮੇਰੇ ਕੋਲ।
ਉਹ ਨਹੀਂ ਚਾਚੀ, ਮੇਰੀ ਗੱਲ ਸੁਣ, ਮੈਂ ਨਾ ਛੇਤੀ ਜਾਣਾ ਥੋੜਾ ਜਿਹਾ।
ਤੂੰ ਹਰ ਵੇਲੇ ਛੇਤੀ ਛੇਤੀ ਕਰਦੀ ਆ, ਤੂੰ ਬਹਿੰਦੀ ਨਹੀਂ।
ਚਾਹ ਮੈਂ ਬਣਾ ਕੇ ਪਿਲਾਉਂਗੀ ਤੁਹਾਨੂੰ, ਤੁਸੀਂ ਮੇਰੇ ਹੱਥ ਦੀ ਚਾਹ ਪੀਓ। ਤੁਸੀਂ ਮੈਨੂੰ ਹੁਣ ਉਹ ਜਿੰਦਾ ਦਿਓ, ਮੈਂ ਤਾਂ ਪੇਕੇ ਜਾਣਾ ਗਾ, ਮੇਰੀ ਸੱਸ ਨੂੰ ਮੈਂ ਨਾਲ ਲੈ ਕੇ ਜਾਊਂਗੀ।
ਅੱਛਾ, ਨਾਲ ਜਾਊਗੀ ਤੇਰੀ ਮੰਮੀ?
ਲਾਹੌਰ ਉਰੇ ਕੀ ਕਰੂਗੀ ਕੱਲੀ ਜਣੀ?
ਅੱਛਾ, ਤੂੰ ਨਾਲ ਹੀ ਪੇਕੇ ਵੀ ਨਾਲ ਹੀ ਵਗ ਜਾਂਦੀ ਹੈ?
ਮੈਂ ਤਾਂ ਨਾਲ ਹੀ ਲੈ ਕੇ ਜਾਂਦੀ ਹਾਂ ਫਿਰ ਉਹਨੂੰ ਪੇਕੇ।
ਲੈ ਕੁੜੇ, ਵਧੀਆ ਫਿਰ।
ਲਾਹੌਰ ਫਿਰ ਮੇਰੀ ਸੱਸ ਕਹਿੰਦੀ ਵੀ ਪੇਟੀ 'ਚ ਕਹਿੰਦੀ ਵੀ ਟੂਮਾਂ ਪਈਆਂ ਨੇ, 100 ਚੀਜ਼ਾਂ ਪਈਆਂ ਨੇ, ਕਹਿੰਦੀ ਚਾਚੀ ਦਾ ਜਿੰਦਾ ਲਿਆ।
ਅੱਛਾ।
ਵੀ ਉਹ ਤੁਹਾਨੂੰ ਬੇ ਉਹ ਹੋ ਜੂਗੀ ਨਾ।
ਕਦੋਂ ਆ ਜਾਓਗੇ ਫਿਰ?
ਲਾ ਕੇ ਆਵਾਂਗੇ ਚਾਚੀ 2-3 ਦਿਨ।
ਅੱਛਾ।
ਹਾਂ।
ਕੋਈ ਨਾ, ਜਿੰਦਾ ਤਾਂ ਲੈ ਜਾ, ਆ ਪਿਆ। ਆ ਜਾਈਂ ਫਿਰ, ਹਨਾ?
ਹਾਂ, ਚਲੋ ਮਿਲਦੇ ਆਂਗੇ ਫਿਰ, ਚੰਗਾ?
ਚੱਲ ਠੀਕ ਆ, ਠੀਕ।
ਠੀਕ।
ਹਾਂ ਲਾਡੀ, ਖਾ ਲਈ ਰੋਟੀ ਪੁੱਤ?
ਹਾਂਜੀ ਮਾਤਾ। ਕੜ੍ਹੀ ਬਹੁਤ ਸਵਾਦ ਸੀ। ਕਿਹਨੇ ਬਣਾਈ ਸੀ?
ਉਹ ਤਾਂ ਤੇਰੇ ਤਾਏ ਦੀ ਨੂੰਹ ਦੇ ਕੇ ਗਈ ਆ, ਸੀਮਾ।
ਅੱਛਾ।
ਹਾਂ, ਦੇਖ ਲੈ ਕਿੰਨੀ ਸਵਾਦ ਆ, ਹੈ ਨਾ?
ਬਹੁਤ ਸਵਾਦ ਆ ਕੜ੍ਹੀ ਤਾਂ।
ਹਾਂ।
ਆਪਾਂ ਵੀ ਬਣਾ ਲਿਆ ਕਰੀਏ, ਬਣਾਉਂਦੇ ਨਹੀਂ ਆਪਾਂ।
ਬਣਾਈ ਸੀ ਇੱਕ ਦਿਨ ਕਿਰਨ ਨੇ, ਹੋਰਾਂ ਨਹੀਂ ਚੱਜ ਦੀ ਬਣਾਈ, ਸਾਰੀ ਡੋਲ੍ਹੀ।
ਓਹੋ।
ਚੱਕ ਕੇ ਐਂ ਲੱਗ ਗਈ ਉਹਨੂੰ ਕਰਨ, ਉਹ ਫਟ ਗਈ, ਫਟ ਗਈ, ਉਹ ਸਾਰੀ ਨਾਲੀ ਚ ਹੀ ਡੋਲ੍ਹੀ ਹੈ।
ਚਲੋ ਕੋਈ ਨਹੀਂ, ਫੇਰ ਕਦੇ ਇੱਕ ਵਾਰੀ ਟਰਾਈ ਕਰਕੇ ਦੇਖ ਲਓ, ਵਧੀਆ ਬਣ ਜੂ।
ਉਹ ਫੇਰ ਕਿੱਦਣ ਬਣਾਊ, ਜਦੋਂ ਇੱਕ ਵਾਰੀ ਬਣਾਈ ਨਹੀਂ ਚੱਜ ਦੀ ਬਣੀ, ਫਿਰ ਦੁਬਾਰੇ ਕੀ ਬਣਾਊਗੀ ਉਹ?
ਮੰਮੀ, ਫੇਰ ਕੀ ਹੋ ਗਿਆ ਜੇ ਬੰਦਾ ਇੱਕ ਵਾਰੀ ਚੀਜ਼ ਗਲਤ ਬਣ ਵੀ ਜਾਂਦੀ ਆ? ਉਦੋਂ ਲੱਸੀ ਜ਼ਿਆਦਾ ਖੱਟੀ ਸੀ ਤਾਂ ਕੜ੍ਹੀ ਖੱਟੀ ਹੋ ਗਈ, ਹੋਰ ਕੀ ਖਰਾਬੀ ਸੀ ਉਹਦੇ ਵਿੱਚ?
ਖੱਟੀ ਨਹੀਂ ਆ ਕਿਰਨ, ਤੂੰ ਨਾ ਗੱਲ ਨੂੰ ਉਲਟ ਲਾ ਲੈਂਦੀ ਆ। ਖਾ ਕੇ ਦੇਖ, ਉਹਦੀ ਚੀਜ਼ ਬਣੀ ਤੂੰ ਦੇਖ, ਤੂੰ ਆਪਦੀ ਵੀ ਰੱਖ ਲਈਂ ਕੋਲੇ।
ਇਹ ਨਹੀਂ ਹੁੰਦਾ ਹੈਗਾ ਵੀ ਮੈਂ ਵਧੀਆ ਨਹੀਂ ਬਣਾ ਸਕਦੀ ਚੀਜ਼, ਸਾਰਾ ਕੁਝ ਵਧੀਆ ਬਣਾਉਂਦਾ ਰੋਜ਼।
ਮੈਂ ਤਾਂ ਆ ਤੇਰੇ ਸਾਹਮਣੇ ਹੁਣ ਲਾਡੀ ਨੇ ਖਾਧੀ ਹੋਈ ਆ, ਦੇਖ ਲੈ।
ਰੋਟੀ ਮੈਂ ਹੀ ਬਣਾਉਣੀ ਆ। ਫਿਰ ਕੀ ਹੋ ਗਿਆ ਜੇ
ਚਲੋ ਕੋਈ ਨਹੀਂ, ਦੁਬਾਰੇ ਬਣਾ ਲਿਓ। ਉਹ ਭਾਈ, ਦੁਬਾਰੇ ਬਣਾ ਲਿਓ ਮੰਮੀ, ਕੋਈ ਗੱਲ ਨਹੀਂ। ਕਿਰਨ, ਦੁਬਾਰੇ ਬਣਾ ਕੇ ਦੇਖ ਲਾਂਗੇ। ਗੁੜ ਲਿਆ ਦਿਓ ਮਾੜਾ ਜਿਹਾ।
ਹਾਂ, ਮੈਂ ਲਿਆਉਣੀ ਆ।
ਹਾਂ।
ਆਹ ਦੇਖ ਲਓ, ਤੁਹਾਡੇ ਸਾਹਮਣੇ ਵੀ ਮੰਮੀ ਜਮੀ ਨਹੀਂ ਟਿਕਦੀ ਹੈਗੇ। ਸਾਰਾ ਦਿਨ ਮੇਰੇ ਨਾਲ ਐਂ ਕਰਦੇ ਨੇ, ਐਂ ਹਰ ਇੱਕ ਗੱਲ ਦੇ ਵਿੱਚ ਮੈਨੂੰ ਐਂ, ਹਰ ਕੰਮ ਦੇ ਵਿੱਚ ਮੇਰੀ ਘਾਟ ਕੱਢਦੇ ਨੇ। ਹੁਣ ਉਹ ਆਪਣੇ ਘਰੇ ਹੋਊਗੀ ਭਈ, ਆਪਦੇ ਕੰਮ ਵਧੀਆ ਕਰਦੀ ਹੈ, ਨਹੀਂ ਕਰਦੀ, ਮੈਂ ਤਾਂ ਉਹਨਾਂ ਦੇ ਘਰੇ ਵੀ ਨਹੀਂ ਜਾਂਦੀ ਹੈਗੀ ਜ਼ਿਆਦਾ, ਮੈਨੂੰ ਉਹਦੇ ਬਾਰੇ ਕੀ ਪਤਾ।
ਉਹ ਭਾਈ, ਇਹ ਤੁਹਾਡਾ ਬੁੜੀਆਂ ਦਾ ਆਪਸੀ ਕੰਮ ਆ ਹਨਾ, ਮੈਂ ਤੁਹਾਡੇ ਰੌਲੇ 'ਚ ਨਹੀਂ ਪੈਣਾ। ਤੇ ਜੇ ਕਹੇ ਤਾਂ ਮੈਂ ਮੰਮੀ ਨੂੰ ਕੁਝ ਕਹਿ ਦਾਂ ਵੀ ਮੰਮੀ ਤੂੰ ਉਹਨੂੰ ਨਾ ਬੋਲ, ਫਿਰ ਤਾਂ ਮੰਮੀ ਗੁੱਸੇ ਹੋ ਜਾਂਦੀ ਆ। ਜੇ ਮੰਮੀ ਕਹੇ ਕਿਰਨ ਵਧੀਆ ਚੀਜ਼ ਨਹੀਂ ਕਰਦੀ, ਤੈਨੂੰ ਕਹਿ ਦਾਂ ਕੁਝ, ਫਿਰ ਤੂੰ ਗੁੱਸੇ ਹੋ ਜਾਣੀ ਆ। ਮੈਂ ਨਹੀਂ ਭਾਈ ਤੁਹਾਡੀ ਗੱਲ 'ਚ ਪੈਣਾ, ਤੁਸੀਂ ਆਪ ਹੀ ਕਰੋ ਆਪਣਾ।
ਨਾ ਮੇਰੀ ਗੱਲ ਤਾਂ ਸੁਣੋ, ਸਾਰਾ ਦਿਨ ਮੈਨੂੰ ਉਹਦੇ ਨਾਲ ਕੰਪੇਅਰ ਕਿਉਂ ਕਰਦੀ ਆ?
ਉਹ ਭਾਈ ਤੁਹਾਡੀ ਬੁੜੀਆਂ ਦੀ ਗੱਲ
ਹੋਰਾਂ ਨਾਲ ਕੰਪੇਅਰ ਕਰਨ ਲੱਗ ਜਾਂਦੀ ਆ। ਜਿਹੜੇ ਮੈਂ ਕੰਮ ਕਰਦੀ ਆ ਚੱਜ ਨਾਲ, ਉਹ ਤਾਂ ਮੇਰੇ ਕਦੇ ਦੇਖਦੀ ਨਹੀਂ ਹੈਗੀ ਵੀ ਇਹ ਮੇਰੀ ਨੂੰਹ ਨੇ ਵੀ ਵਧੀਆ ਕੰਮ ਕਰਿਆ ਕੋਈ।
ਕੋਈ ਇਹੋ ਜਿਹਾ ਕੰਮ ਨਹੀਂ ਹੈਗਾ।
ਕਦੇ ਨਹੀਂ ਕਹਿੰਦੀ ਹੈਗੀ।
ਗਲਤਫਹਿਮੀ ਆ। ਮੈਂ ਕੰਮ ਜਾ ਕੇ ਆਇਆ, ਹੁਣ ਤੂੰ ਮੈਨੂੰ ਬਾਹਲਾ ਨਾ ਗੱਲਾਂ 'ਚ ਟਾਈਮ ਕਰਾ, ਲੇਟ ਆ ਮੈਂ।
ਲੈ, ਕਿਹਦੇ ਨਾਲ ਗੱਲ ਕਰਾਂ ਦੱਸ ਮੈਂ? ਇਹਨੂੰ ਕੰਮ ਕੰਨੀਓਂ ਲੇਟ ਹੋ ਜਾਂਦਾ।
ਚਾਹ ਨੂੰ ਕਹਿਤਾ ਮਾੜਾ ਮੋਟਾ ਚਾਹ ਬਣਾ ਕੇ ਵੀ ਲਿਆਉਣ ਨੂੰ?
ਹਾਂ, ਕਿਹਾ ਕਿਰਨ ਨੂੰ, ਲੈ ਕੇ ਆਉਂਦੇ ਆ। ਕਿਰਨ ਆ ਰਹੀ ਹੈ, ਆ ਰਹੀ ਹੈ। ਜਾਣਾ ਹੈ ਤੁਸੀਂ?
ਹਾਂ, ਮੈਂ ਕੰਮ ਜਾ ਕੇ ਆਉਣਾ ਹੈਗਾ।
ਅੱਛਾ।
ਥੋੜਾ ਹਿਸਾਬ ਕਿਤਾਬ ਜਿਹਾ ਕਰਕੇ ਆਉਣਾ ਹੈਗਾ।
ਅੱਛਾ, ਕਿੰਨੇ ਕੁ ਚਿਰ ਚ ਆ ਜਾਓਗੇ?
ਬਸ ਲੱਗੂ ਅੱਧਾ ਘੰਟਾ, ਜ਼ਿਆਦਾ ਟਾਈਮ ਤੇ ਨਹੀਂ ਲੱਗਣਾ, ਆ ਜਾਊ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ। ਚੱਲ ਚਾਹ ਪੀ ਲਓ।
ਆ ਲਓ ਡੈਡੀ, ਚਾਹ।
ਲੈ।
ਹਾਏ ਹਾਏ, ਕਿੰਨਾ ਮਿੱਠਾ ਹੈ, ਮੈਨੂੰ ਤਾਂ ਲੱਗਦਾ ਅੱਜ ਦੋ ਵਾਰੀ ਪਾਤਾ ਇਹਨੇ ਮਿੱਠਾ। ਕਿਰਨ, ਕਿਰਨ।
ਹਾਂਜੀ ਮੰਮੀ।
ਅੱਜ ਦੋ ਵਾਰੀ ਪਾਤਾ ਤੂੰ ਮਿੱਠਾ ਭੁੱਲ ਕੇ।
ਮੰਮੀ, ਕੱਲ ਤੁਸੀਂ ਕਹਿੰਦੇ ਸੀਗੇ ਵੀ ਥੋੜਾ ਮਿੱਠਾ ਘੱਟ ਹੈਗਾ, ਮੈਂ ਅੱਜ ਥੋੜਾ ਜ਼ਿਆਦਾ ਪਾਤਾ।
ਅੱਜ ਤਾਂ ਤੂੰ ਬਹੁਤ ਜ਼ਿਆਦਾ ਹੀ ਪਾਇਆ ਪਿਆ।
ਮੈਂ ਦੁਬਾਰਾ ਬਣਾ ਲਿਆਉਂਦੀ ਚਾਹ।
ਚੱਲ ਦੁਬਾਰੇ ਤਾਂ ਕੀ ਆ, ਹੁਣ ਪੀ ਲੈਂਦੇ ਆ ਬਸ।
ਲਓ, ਜੇ ਜ਼ਿਆਦਾ ਲੱਗਦਾ ਤਾਂ ਮੈਂ ਦੁਬਾਰਾ ਬਣਾ ਲਿਆਉਂਦੀ ਚਾਹ।
ਚੱਲ ਛੱਡ ਪਰੇ, ਕੋਈ ਨਾ।
ਠੀਕ ਹੈ ਫਿਰ।
ਕੀ ਜੇ ਭੋਰਾ ਵੱਧ ਮਿੱਠਾ ਪੈ ਗਿਆ, ਵੱਧ ਵਾਲੀ ਪੀਤੀ ਨਹੀਂ ਜਾਂਦੀ? ਹਰ ਵੇਲੇ ਜਵਾਕ ਨੂੰ ਮਾੜੀ ਮਾੜੀ ਗੱਲ ਤੇ ਗੁੱਸੇ ਜਾਂਦੀ ਹੈ, ਚੰਗਾ ਲੱਗਦਾ ਕੋਈ?
ਉਹ ਮੈਂ ਤਾਂ ਕੀ ਕਹਿਣਾ, ਮੈਂ ਤਾਂ ਸਿਖਾਉਣੀ ਆ ਵੀ ਗਾਹਾਂ ਨੂੰ ਸਿੱਖ ਲੂ ਕੁਛ।
ਗਾਹਾਂ ਨੂੰ ਸਿੱਖ ਲੂ, ਕੋਈ ਗੱਲ ਨਹੀਂ, ਇੱਕ ਅੱਧੀ ਵਾਰ ਜੇ ਪੈ ਗਿਆ ਵੱਧ, ਵੱਧ ਵਾਲੀ ਪੀ ਲੈ। ਕੱਲ ਮੁੜਿਆ ਘੱਟ ਸੀਗਾ, ਤੂੰ ਕਿਹਾ ਘੱਟ ਆ, ਅੱਜ ਵੱਧ ਤੇ ਮਾੜੇ ਤੈਨੂੰ ਵੱਧ ਲੱਗਦਾ ਮਿੱਠਾ। ਹਰ ਵੇਲੇ ਨਹੀਂ ਕੁਛ ਨਾ, ਰੋਟੀ ਇਸੋਂ ਖਾਣੀ ਹੈ ਤੈਂ।
ਚੱਲ ਨਹੀਂ ਕਹਿੰਦੀ ਮੈਨੂੰ।
ਮੈਨੂੰ ਤਾਂ ਨਾ ਜੈ ਖਾਣੇ ਫੋਨ ਤਾਂ ਹੀ ਨਹੀਂ ਪਤਾ ਹੈਗਾ, ਪਤਾ ਨਹੀਂ ਕਿਰਨ ਘਰੇ ਹੋਊਗੀ ਕਿ ਨਹੀਂ। ਉਹ ਤੋਂ ਹੀ ਕਰਦੀ ਆਂਗੀ ਵੀ ਮੇਲ ਮੂਲ ਭੇਜਣੀ ਹੈ, ਪਤਾ ਨਹੀਂ ਘਰੇ ਹੋਊਗੀ ਕਿ ਨਹੀਂ। ਚਾਚੀ, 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 ਕਿੱਥੇ ਹੋ?
ਸੀਮਾ, ਆ ਜਾ, ਮੈਂ ਅੰਦਰ ਹੀ ਆ ਕਮਰੇ 'ਚ। ਸੀਮਾ, ਆ ਜਾ, ਮੈਂ ਉਰੇ ਹੀ ਆ ਕਮਰੇ 'ਚ।
ਅੰਦਰ ਹੀ ਬੈਠੇ ਹੋ ਚਾਚੀ?
ਹਾਂ, ਆ ਜਾ, ਆ ਜਾ।
ਹੋਰ ਕੀ ਕਰਿਆ ਈ?
ਕੁਛ ਨਹੀਂ ਚਾਚੀ, ਕਰਨਾ ਕੀ ਹੈ, ਮੈਂ ਤਾਂ ਨਾ ਆਹ ਆਈ ਸੀਗੀ, ਆਹ ਫੋਨ 'ਚ ਨਾ ਮੈਂ ਮੇਲ ਭੇਜਣੀ ਸੀ, ਮੈਨੂੰ ਆਉਂਦਾ ਨਹੀਂ ਫੋਨ ਦਾ ਸਿਆਪਾ ਕਰਨਾ। ਮੈਂ ਕਿਹਾ ਚੱਲ ਕਿਰਨ ਘਰੇ ਹੋਊਗੀ, ਕਿਰਨ ਤੋਂ ਕਰਾ ਕੇ ਆਉਣੀ ਹੈਗੀ, ਮੈਨੂੰ ਤਾਂ ਪਤਾ ਹੀ ਨਹੀਂ ਇਹਦਾ ਕੁਛ।
ਅੱਛਾ, ਇਹ ਸੀਮਾ ਕਿਰਨ ਵੀ ਕਰਦੀ ਹੁੰਦੀ ਹੈ, ਇਹ ਤੇਰਾ ਵੀ ਇਹੀ ਕੰਮ ਹੈ?
ਹੋਰ ਚਾਚੀ, ਇਹ ਤਾਂ ਸਕੂਲ ਵਾਲੇ ਨਾ ਪੰਗਾ ਪਾਉਂਦੇ ਨੇ ਜਵਾਕਾਂ ਦਾ, ਮੈਨੂੰ ਤਾਂ ਆਉਂਦਾ ਨਹੀਂ ਕੁਛ ਕਰਨਾ। ਮੈਂ ਤਾਂ ਹੀ ਤਾਂ ਮੈਂ ਕਿਹਾ ਚੱਲ ਕਿਰਨ ਨੂੰ ਕਹਿਣੀ ਹੈ ਕਿ ਉਹ ਕਰ ਦੂਗੀ। ਮਾਰਿਓ ਮਾੜੀ ਜਿਹੀ ਉਹਨੂੰ ਆਵਾਜ਼।
ਕੋਈ ਨਾ, ਕੰਮ ਤਾਂ ਤੇਰਾ ਹੋ ਜਾਊਗਾ, ਕਿਰਨ ਨੂੰ ਮੈਂ ਕਹਿ ਦਿੰਨੀ ਆ, ਕਰ ਦੂਗੀ। ਪਹਿਲਾਂ ਇਹ ਦੱਸ, ਤੂੰ ਚਾਹ ਪਾਣੀ ਪੀਏਂਗੀ?
ਪਹਿਲਾਂ ਚਾਚੀ ਮੈਂ ਕੰਮ ਕਰਾ ਲਾਂ, ਚਾਹ ਤਾਂ ਮੈਂ ਪੀ ਕੇ ਜਾਊਂਗੀ।
ਕੋਈ ਨਾ, ਬੁਲਾ ਲੈਨੀ। ਕਿਰਨ, ਕਿਰਨ, ਆ ਜਾ ਪੁੱਤ, ਫੇਰ ਕਰ ਲਈਂ ਕੰਮ।
ਹਾਂਜੀ ਮੰਮੀ।
ਅਸੀਂ
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਹਾਂ ਠੀਕ ਹੈ ਕਿਰਨ।
ਹਾਂ ਮੰਮੀ।
ਕਿਰਨ, ਸੀਮਾ ਦੇ ਫੋਨ ਦਾ ਕੰਮ ਹੈ ਪੁੱਤ, ਕਰਕੇ ਦੇ ਦੇ ਕੋਈ।
ਕਰ ਦਿੰਦੀ ਹਾਂ ਮੰਮੀ।
ਹਾਂ।
ਹਾਂਜੀ ਦੀਦੀ, ਕੀ ਕੰਮ ਸੀਗਾ, ਕੀ ਕਰਨਾ ਸੀਗਾ?
ਆਹ ਦੇਖੀ, ਮੇਲ ਮੂਲ ਭੇਜਣੀ ਆ, ਮੈਸੇਜ ਆਇਆ ਹੋਇਆ, ਮਾੜਾ ਜਿਹਾ ਦੇਖ ਕੇ ਕਰਨਾ ਕੀ ਹੈ।
ਦੇਖ ਲੈਣੀ ਹੈ ਜੀ, ਕੋਈ ਗੱਲ ਨਹੀਂ। ਲਓ ਦੀਦੀ, ਹੋ ਗਿਆ ਜੀ।
ਹੋ ਗਿਆ?
ਹਾਂਜੀ।
ਲੈ ਇੰਨਾ ਕੀ ਕੰਮ ਸੀ ਦੱਸ, ਮੈਨੂੰ ਤਾਂ ਟੈਨਸ਼ਨ ਹੋਈ ਪਈ ਸੀ। ਮੈਂ ਕਿਹਾ ਵੀ ਪਿਊਸ਼ ਫੋਨ ਕਰੀ ਜਾਂਦਾ, ਮੰਮੀ ਤੁਸੀਂ ਕੀਤਾ ਨਹੀਂ, ਤੁਸੀਂ ਕੀਤਾ ਨਹੀਂ, ਮੈਨੂੰ ਕਿੱਥੇ ਆਉਂਦਾ ਇਹੋ ਜਿਹਾ ਕੁਛ ਕਰਨਾ।
ਨਾ ਕੋਈ ਗੱਲ ਨਹੀਂ, ਮੈਨੂੰ ਕਹਿ ਦਿੰਦੇ, ਮੈਂ ਕਰ ਦਿੰਦੀ ਪਹਿਲਾਂ।
ਚੱਲ ਵਧੀਆ ਕੀਤਾ, ਧੰਨਵਾਦ ਤੇਰਾ। ਚਲੋ ਚੰਗਾ ਚਾਚੀ, ਮੈਂ ਜਾਨੀ ਆ।
ਨਾ ਬੈਠੋ ਤੁਸੀਂ, ਮੈਂ ਚਾਹ ਲੈ ਕੇ ਆਉਣੀ ਹੈ।
ਨਹੀਂ, ਚਾਹ ਨਹੀਂ ਮੈਂ ਪੀਣੀ ਹੈਗੀ, ਮੈਂ ਨਾ ਜਾਣਾ ਸੀ ਕਿਤੇ।
ਚਾਹ ਤਾਂ ਪੀ ਜਾਂਦੇ ਤੁਸੀਂ।
ਚੱਲ ਧੰਨਵਾਦ ਤੇਰਾ, ਚੰਗਾ।
ਕੋਈ ਗੱਲ ਨਹੀਂ, ਠੀਕ। ਆ ਦੇਖ ਲਓ ਮੰਮੀ, ਤੁਹਾਡੇ ਸਾਹਮਣੇ ਹੀ ਆ। ਹੁਣ ਉਹ ਮੇਰੇ ਤੋਂ ਕੰਮ ਕਰਾ ਕੇ ਗਈ ਆ ਨਾ, ਜਿਹੜੀ ਚੀਜ਼ 'ਚ ਮੈਨੂੰ ਆਉਂਦਾ ਸੀ ਮੈਂ ਕਰਕੇ ਦਿੱਤਾ ਉਹਨੂੰ ਕੰਮ, ਜਿਹੜੀ ਚੀਜ਼ 'ਚ ਉਹ ਪਰਫੈਕਟ ਆਪਦੇ ਕੰਮ 'ਚ ਉਹ ਵਧੀਆ ਕਰ ਲੈਂਦੀ ਆ। ਐਵੇਂ ਮੈਨੂੰ ਬਹੁਤ ਗੁੱਸਾ ਆਉਂਦਾ ਮੰਮੀ ਤੁਹਾਡੀ ਗੱਲਾਂ ਦਾ, ਜਦੋਂ ਤੁਸੀਂ ਮੈਨੂੰ ਉਹਦੇ ਨਾਲ ਕੰਪੇਅਰ ਕਰਦੇ ਹੋ ਵੀ ਉਹਨੂੰ ਵਧੀਆ ਖਾਣਾ ਵਧੀਆ ਬਣਾ। ਮੈਂ ਹਮੇਸ਼ਾ ਪੜ੍ਹਾਈ 'ਚ ਧਿਆਨ ਰਿਹਾ, ਮੈਥੋਂ ਨਹੀਂ ਬਣਿਆ। ਮੈਂ ਤਾਂ ਤੁਹਾਨੂੰ ਕਦੇ ਮਨਾ ਨਹੀਂ ਕੀਤਾ ਕਿਸੇ ਕੰਮ ਤੋਂ, ਵੀ ਜੇ ਤੁਸੀਂ ਮੈਨੂੰ ਸਿਖਾ ਦੋਗੇ ਤਾਂ ਮੈਂ ਕਰ ਲੂੰਗੀ ਕੰਮ। ਮੈਂ ਕੋਈ ਮਨਾ ਤਾਂ ਨਹੀਂ ਕਰਦੀ ਵੀ ਮੈਂ ਕੰਮ ਨਹੀਂ ਕਰਨਾ ਹੈਗਾ। ਤੁਸੀਂ ਮੈਨੂੰ ਸਿਖਾਓ, ਮੈਂ ਵਧੀਆ ਸਿੱਖੂੰਗੀ, ਉਹਨਾਂ ਵੀ ਵਧੀਆ ਚੀਜ਼ ਬਣਾ ਕੇ ਦਊਂਗੀ ਤੁਹਾਨੂੰ ਮੈਂ।
ਆ ਦੇਖ ਲਿਆ, ਸੁਣ ਲਿਆ ਹੁਣ ਕੀ ਕੰਮ ਹੋਇਆ, ਕੀ ਗੱਲ ਹੈਗੀ। ਹਰ ਵੇਲੇ ਆਪਦੇ ਬੱਚੇ ਨੂੰ ਕੋਸੀ ਜਾਣਾ, ਕੋਸੀ ਜਾਣਾ ਚੰਗੀ ਗੱਲ ਨਹੀਂ ਹੁੰਦੀ। ਜਿਹੜੇ ਗੁਣ ਉਹਦੇ 'ਚ ਹੈਗੇ ਨੇ ਉਹ ਆਪ ਤੇ ਕਰ ਲੈਂਦੀ ਹੈਗੀ, ਜਿਹੜੇ ਕੰਮ ਇਹਨੂੰ ਆਉਂਦੇ ਨੇ ਇਹ ਕਰ ਲੈਂਦੀ ਹੈ ਵਧੀਆ। ਜਿਹੜੇ ਕੰਮ ਇਹਨੂੰ ਕੋਈ ਨਹੀਂ ਕੰਮ ਆਉਂਦਾ, ਠੀਕ ਹੈ, ਖਾਣ ਪੀਣ ਦਾ ਇਹਨੂੰ ਥੋੜਾ ਘੱਟ ਕੰਮ ਆਉਂਦਾ, ਸਿਖਾ ਦੇ, ਸਿੱਖ ਲੂਗੀ, ਕਰ ਲੂਗੀ। ਹਰ ਵੇਲੇ ਕੋਸਣਾ ਚੰਗਾ ਨਹੀਂ ਹੁੰਦਾ ਬੱਚੇ ਨੂੰ, ਮਤਲਬ ਕਿ ਬਗਾਨੇ ਬੱਚੇ ਦੇ ਸਾਹਮਣੇ ਆਪਦੇ ਬੱਚੇ ਤੋਂ ਕੋਸਦੇ ਬੁਰਾ ਲੱਗਦਾ ਹੈਗਾ। ਅਖੀਰ ਰਹਿਣਾ ਤਾਂ ਇਹਨਾਂ ਦੇ ਨਾਲ ਹੀ ਹੈ, ਰੋਟੀ ਪਾਣੀ ਇਹਨਾਂ ਤੋਂ ਖਾਣਾ ਹੈਗਾ, ਜ਼ਿੰਦਗੀ ਇਹਨਾਂ ਨਾਲ ਕੱਟਣੀ ਹੈਗੀ।
ਸਿਆਣੇ ਬਣੀਦਾ ਹੁੰਦਾ, ਸਿਆਣੇ ਬਣ ਕੇ ਰਹੀਦਾ, ਠੀਕ ਹੈ? ਅੱਗੇ ਤੋਂ ਮੈਨੂੰ ਕੋਈ ਦੁਬਾਰਾ ਏਦਾਂ ਦੀ ਸ਼ਿਕਾਇਤ ਨਾ ਮਿਲੇ ਵੀ ਬਾਰ-ਬਾਰ ਕੋਸੀ ਜਾਵੇ।
ਚਲੋ ਠੀਕ ਆ, ਤੁਹਾਡੀ ਗੱਲ ਸਹੀ ਹੈ। ਇਹ ਪੜ੍ਹੀ ਲਿਖੀ ਆ, ਉਹ ਘੱਟ ਪੜ੍ਹੀ ਆ। ਮੇਰੀ ਵੀ ਮੱਤ ਮਾਰੀ ਜਾਂਦੀ ਆ, ਮੈਂ ਵੀ ਉਹਨਾਂ ਦੀਆਂ ਗੱਲਾਂ 'ਚ ਆ ਜਾਂਦੀ ਹਾਂ। ਮੈਨੂੰ ਵੀ ਦੇਖਣਾ ਚਾਹੀਦਾ ਸੀ ਵੀ ਇਹ ਪੜ੍ਹੀ ਲਿਖੀ ਆ, ਇਹਨੂੰ ਪੜ੍ਹਾਈ ਦਾ ਕੰਮ ਆਉਂਦਾ ਤੇ ਉਹ ਚੁੱਲ੍ਹੇ ਚੌਂਕੇ ਵਾਲੀ ਆ।
ਕਦਰ ਕਰੀਦੀ ਹੁੰਦੀ ਹੈ ਬਸ, ਠੀਕ ਹੈ?
ਨਾ, ਅੱਗੇ ਤੋਂ ਨਹੀਂ ਮੈਂ ਇਹੋ ਜਿਹੀ ਗਲਤੀ ਕਰਦੀ।
ਹਾਂ, ਕੋਈ ਨਹੀਂ ਬੱਚੇ, ਤੂੰ ਵੀ ਤਾਂ ਘਬਰਾਈਂ ਨਾ ਕਿਸੇ ਗੱਲ ਤੋਂ, ਚਿੰਤਾ ਨਾ ਕਰੀਂ, ਠੀਕ ਹੈ?
ਕੋਈ ਨਾ ਡੈਡੀ।
ਓਕੇ ਬੱਚੇ, ਕੋਈ ਗੱਲ।
ਚੱਲ ਕੋਈ ਨਾ ਪੁੱਤ, ਮੈਥੋਂ ਵੀ ਗਲਤੀ ਹੋ ਗਈ। ਮੈਂ ਵੀ ਐਂ ਦੇਖ ਲਿਆ ਵੀ ਉਹਨੂੰ ਚੁੱਲ੍ਹੇ ਚੌਂਕੇ ਦਾ ਜ਼ਿਆਦੇ ਆਉਂਦਾ, ਵੀ ਉਹਨੂੰ ਕੰਮ ਆਉਂਦੇ ਆ। ਮੈਂ ਤਾਂ ਇਹ ਭੁੱਲ ਗਈ ਵੀ ਤੈਨੂੰ ਪੜ੍ਹਾਈ ਇੰਨੀ ਆਉਂਦੀ ਆ, ਤੂੰ ਪੜ੍ਹੀ ਲਿਖੀ ਆ, ਤੂੰ ਸਾਰਾ ਕੰਮ ਪੜ੍ਹਾਈ ਦਾ ਸਾਂਭ ਲੈਂਦੀ ਆ, ਕਰ ਲੈਂਦੀ ਆ। ਪਰ ਮੈਨੂੰ ਆਹ ਨਹੀਂ ਸੀ ਯਾਦ ਵੀ ਉਹ ਤਾਂ ਚੁੱਲ੍ਹੇ ਚੌਂਕੇ ਵਾਲੇ, ਉਹ ਘੱਟ ਪੜ੍ਹੀ ਆ। ਚੱਲ ਕੋਈ ਨਾ ਪੁੱਤ, ਅੱਗੇ ਤੋਂ ਨਹੀਂ, ਮੈਂ ਅੱਗੇ ਧਿਆਨ ਰੱਖੂੰਗੀ। ਜਿਹੜਾ ਕੰਮ ਤੈਨੂੰ ਨਹੀਂ ਆਉਂਦਾ, ਤੂੰ ਮੈਥੋਂ ਸਿੱਖ ਲਿਆ ਕਰ।
ਚੱਲ ਮੰਮੀ, ਕੋਈ ਗੱਲ ਨਹੀਂ, ਜੋ ਹੋ ਗਿਆ ਠੀਕ ਆ। ਹੁਣ ਦੱਸੋ ਮੈਨੂੰ ਚਾਹ ਕਿਹੋ ਜਿਹੀ ਪੀਣੀ ਆ, ਘੱਟ ਮਿੱਠੇ ਵਾਲੀ ਪੀਣੀ ਆ ਕਿ ਵੱਧ ਮਿੱਠੇ ਵਾਲੀ ਪੀਣੀ ਆ?
ਕੋਈ ਨਾ ਪੁੱਤ, ਜਿਹੇ ਜੀ ਤੇਰੇ ਤੋਂ ਬਣਦੇ ਹੁਣ ਉਹੋ ਜੀ ਬਣਾ ਲਿਆ। ਠੀਕ ਹੈ, ਤੈਨੂੰ ਕੋਈ ਨਹੀਂ। ਹੁਣ ਆ ਜਾ ਤੇ ਏਸੀ ਛੱਡ ਤੇ ਆਪਾਂ ਆਰਾਮ ਕਰੀਏ, ਜੇ ਲਿਆ ਚਾਹ ਨੇ।
ਚੱਲ, ਮੈਂ ਬਣਾ ਕੇ ਲਿਆਉਣੀ ਚਾਹ, ਤੁਸੀਂ ਕਰੋ ਰੈਸਟ।
ਠੀਕ ਆ, ਠੀਕ ਆ ਫਿਰ।
ਸਤਿ ਸ਼੍ਰੀ ਅਕਾਲ
ਜੀ। ਸਾਨੂੰ ਉਮੀਦ ਹੈ ਜੀ ਤੁਹਾਨੂੰ ਸਾਡੀ ਇਹ ਵੀਡੀਓ ਬਹੁਤ ਪਸੰਦ ਆਈ ਹੋਊਗੀ। ਅਸੀਂ ਉਮੀਦ ਰੱਖਦੇ ਹਾਂ ਕਿ ਤੁਸੀਂ ਸਾਡੀ ਵੀਡੀਓ ਨੂੰ ਐਵੇਂ ਹੀ ਪਸੰਦ ਕਰੋਗੇ। ਅਗਰ ਸਾਡੀ ਵੀਡੀਓ 'ਚ ਕੋਈ ਵੀ ਤੁਹਾਨੂੰ ਕਮੀ ਨਜ਼ਰ ਆਉਂਦੀ ਹੈ ਤਾਂ ਪਲੀਜ਼ ਸਾਨੂੰ ਕਮੈਂਟ ਰਾਹੀਂ ਜ਼ਰੂਰ ਦੱਸਿਓ। ਧੰਨਵਾਦ।
ਧੰਨਵਾਦ।
ਧੰਨਵਾਦ।